ਦਾ ਟ੍ਰੈਫਿਕ ਇੰਚਾਰਜ ਗੁਰਮukh ਸਿੰਘ ਲੱਡੀ ਸਾਰੇ ਸਹਿਰ ਨਿਵਾਸੀਆਂ ਨੂੰ ਤੇ ਪਿੰਡਾਂਆਂ ਨੂੰ ਪਿੰਡਾਂ 'ਚ ਜੋ ਪਤੰਗ ਵਗੈਰਾ ਵੇਚਦੇ ਆ ਉਹਨਾਂ ਨੂੰ ਬੇਨਤੀ ਕਰਦਾ ਕਿ ਜਦੋਂ ਵੀ ਤੁਸੀਂ ਪਤੰਗ ਵਗੈਰਾ ਵੇਚਣੀ ਆ ਡੋਰ ਵੇਚਣੀ ਐ ਜਿਹੜੀ ਚਾਈਨਾ ਡੋਰ ਐ ਉਹ ਨਾ ਵੇਚੀ ਜਾਵੇ ਚਾਈਨਾ ਡੋਰ ਦੇ ਨਾਲ ਪੰਛੀਆਂ ਦਾ ਪਬਲਿਕ ਦਾ ਸਕੂਟਰ ਮੋਟਰਸਾਈਕਲ ਤੇ ਚਲਾਉਣ ਸਮੇ ਬੜਾ ਨੁਕਸਾਨ ਹੋ ਰਿਹਾ ਆ ਆਮ ਅਸੀਂ ਖਬਰਾਂ ਦੇਖ ਰਹੇ ਆ ਬਹੁਤ ਨੁਕਸਾਨ ਹੋ ਰਿਹਾ ਪੰਛੀ ਵੀ ਲੜਕਦੇ ਤਾਰਾਂ ਦੇ ਦੇਕੇ ਆ ਇਹਦਾ ਸਿਰ ਨਾ ਕੀਤਾ ਜਾਵੇ ਜਦੋਂ ਵੀ ਬੱਚਿਆਂ ਨੂੰ ਕੋਈ ਪਤੰਗ ਲੈ ਕੇ ਦੇਣਾ ਤਾਂ ਦੇਸੀ ਡੋਰ ਐ ਜਿਹੜੀ ਸੂਤੀ ਡੋਰ ਆ ਅੱਜ ਜੇ ਸਾਡੇ ਲਈ ਪਈਆਂ ਡੋਰਾਂ ਸੂਤੀ ਡੋਰਾਂ ਇਹ ਇਹਦਾ ਸੇਵਨ ਕੀਤਾ ਜਾਵੇ ਇਹ ਫਾਸਲੇ ਜਾਵੇ ਕਿਸੇ ਪੰਛੀ ਦੇ ਜਾਂ ਬੰਦੇ ਦੇ ਤਾਂ ਟੁੱਟ ਜਾਂਦੀਆਂ ਮੌਕੇ ਤੇ ਜਿਸ ਦਿਨ ਕੋਈ ਜਾਨੀ ਨੁਕਸਾਨ ਨਹੀਂ ਸਾਹ ਨੁਕਸਾਨ ਨਹੀਂ ਹੁੰਦਾ ਮੇਰੀ ਆਮ ਸਾਰੇਨ ਦੁਆਰਾ ਫੇਰ ਬੇਨਤੀ ਹੈ ਕਿ ਚੈਨਾ ਡੋਰ ਦਾ ਸੇਵਨ ਨਾ ਕੀਤਾ ਜਾਵੇ ਆਪਦਾ ਪਤੰਗਾਂ ਦਾ ਚੜਾਉਂਦਾ ਮਨੋਰੰਜਨ ਜਰੂਰ ਕਰੋ ਪਰ ਬੱਚਿਆਂ ਦਾ ਵੀ ਧਿਆਨ ਰੱਖੋ ਕੋਠੇ ਚੜ੍ਹ ਕੇ ਕਈ ਵਾਰ ਬੱਚਾ ਪਿੱਛੇ ਨੂੰ ਜ਼ੋਰ ਨਾਲ ਡਿੱਗ ਜਾਂਦਾ ਹੁੰਦਾ ਹੈ ਇਹ ਬੱਚੇ ਦੇ ਨਾਲ ਜਦੋਂ ਗੇਮ ਚੱਲਦੀ ਹੈ ਦੇਰ ਮਨਔਣੇ ਆ ਤੁਸੀਂ ਬੱਚੇ ਦੇ ਨਾਲ ਹੋ ਕੇ ਪਤੰਗ ਚੜਾਓ ਨਾ ਕੇ ਕੱਲਿਆਂ ਨੂੰ ਬੱਚਿਆਂ ਨੂੰ ਪਤੰਗ ਚੜਾਉਣ ਦਾ ਮੌਕਾ ਦਿਓ ਬੱਚੇ ਨੂੰ ਨਹੀਂ ਪਤਾ ਹੁੰਦਾ ਚੰਗੇ ਵਾੜੇ ਕੰਮ ਦਾ ਨਹੀਂ ਪਤਾ ਹੁੰਦਾ ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਸਹਿਨਵਾਸੀਆਂ ਨੂੰ ਪਿੰਡਾਂ ਵਿੱਚ ਵੀ ਜੋ ਵੇਚਦੇ ਆ ਕਿ ਚਰਨ ਦੋ ਦਾ ਸੇਵਨ ਨਾ ਕੀਤਾ ਜਾਵੇ ਧੰਨਵਾਦ